ਮਹਾਮਾਈ ਦੇ ਨਵਰਾਤੇ ਚੱਲ ਰਹੇ ਨੇ। ਅੱਜ ਅਸੀਂ ਪਹੁੰਚ ਚੁੱਕੇ ਹਾਂ ਹੰਡਿਆਇਆ ਦੇ ਦੁਰਗਾ ਮੰਦਿਰ ਵਿਖੇ, ਜਿੱਥੇ ਨਵਰਾਤਿਆਂ ਦੇ ਤਿਉਹਾਰ ਨੂੰ ਮੁੱਖ ਰੱਖਦਿਆਂ ਹੋਇਆਂ ਸ਼ਰਧਾਲੂਆਂ ਵੱਲੋਂ ਸ਼੍ਰੀ ਦੁਰਗਾ ਮੰਦਿਰ ਹੰਡਿਆਇਆ ਵਿਖੇ ਨਤਮਸਤਕ ਹੋ ਰਹੇ ਨੇ। ਤੁਹਾਨੂੰ ਅਸੀਂ ਅੰਦਰ ਮਾਤਾ ਦੇ ਦਰਬਾਰ ਦੇ ਦਰਸ਼ਨ ਵੀ ਕਰਵਾਵਾਂਗੇ, ਪੰਡਤ ਜੀ ਨਾਲ ਵੀ ਗੱਲ ਕਰਵਾਵਾਂਗੇ, ਨਵਰਾਤਿਆਂ ਦਾ ਕੀ ਮਹੱਤਵ ਹੈ, ਕਿਸ ਦਿਨ ਸ਼੍ਰੀ ਦੁਰਗਾ ਮੰਦਿਰ ਹੰਡਿਆਇਆ ਵਿਖੇ ਮਾਤਾ ਦਾ ਮੇਲਾ ਲੱਗਦਾ ਹੈ, ਤੁਹਾਡੀ ਸਾਰੀ ਗੱਲਬਾਤ ਕਰਵਾਵਾਂਗੇ। ਇਹ ਅਸੀਂ ਬਾਹਰ ਮੰਦਿਰ ਦਾ ਵਿਊ ਦਿਖਾ ਰਹੇ ਹਾਂ। ਬਹੁਤ ਹੀ ਪ੍ਰਾਚੀਨ ਇਤਿਹਾਸਕ ਮੰਦਿਰ ਹੈ ਸ਼੍ਰੀ ਦੁਰਗਾ ਮੰਦਿਰ ਹੰਡਿਆਇਆ, ਜਿੱਥੇ ਭਗਤਾਂ ਦੀਆਂ ਹਰ ਮਨੋਕਾਮਨਾ ਪੂਰਨ ਹੁੰਦੀਆਂ ਨੇ। ਆਓ ਤੁਹਾਨੂੰ ਅਸੀਂ ਲੈ ਕੇ ਚੱਲਦੇ ਹਾਂ ਦਰਬਾਰ ਵੱਲ। ਜੈ ਮਾਤਾ ਦੀ। ਸਿੱਧ ਪੀਠ ਦੇਵੀ ਦਵਾਰ, ਪ੍ਰਾਚੀਨ ਸ਼੍ਰੀ ਦੁਰਗਾ ਮੰਦਿਰ, ਸੰਮਤ 1825, ਮਹਾਮਾਈ ਦਰਬਾਰ ਦਾ ਸਿੱਧ ਪੀਠ ਦਵਾਰ ਹੈ ਇਹ, ਜਿੱਥੇ ਸ਼ਰਧਾਲੂ ਮਹਾਮਾਈ ਦੇ ਦਰਬਾਰ ਤੇ ਨਤਮਸਤਕ ਹੋ ਕੇ ਮਨ ਦੀਆਂ ਮੁਰਾਦਾਂ ਪੂਰੀਆਂ ਕਰਦੇ ਨੇ। ਤੁਹਾਡੀ ਅਸੀਂ ਸ਼ਰਧਾਲੂਆਂ ਨਾਲ ਵੀ ਗੱਲ ਕਰਵਾਵਾਂਗੇ। ਅੱਜ ਮਹਾਮਾਈ ਦਾ ਪਹਿਲਾ ਨਵਰਾਤਾ ਹੈ। ਸੰਗਤਾਂ ਮਹਾਮਾਈ ਦੇ ਦਰਬਾਰ ਤੇ ਨਤਮਸਤਕ ਹੋਣ ਲਈ ਦਰਬਾਰ ਤੇ ਆਉਂਦੀਆਂ ਨੇ। ਮਹਾਮਾਈ ਭਗਤਾਂ ਦੀਆਂ ਹਰ ਮਨੋਕਾਮਨਾ ਪੂਰਨ ਕਰਦੀਆਂ ਨੇ। ਤੁਹਾਡੀ ਅਸੀਂ ਮੰਦਿਰ ਦੇ ਪੁਜਾਰੀ ਜੀ ਨਾਲ ਵੀ ਗੱਲ ਕਰਵਾਵਾਂਗੇ। ਪਹਿਲਾਂ ਤੁਹਾਨੂੰ ਅਸੀਂ ਸ਼੍ਰੀ ਦੁਰਗਾ ਮਾਂ ਦਾ ਸਰੂਪ ਦਿਖਾਉਂਦੇ ਆ, ਦਰਸ਼ਨ ਕਰਵਾਉਂਦੇ ਆ। ਉਸ ਤੋਂ ਬਾਅਦ ਇੱਥੋਂ ਦੇ ਮਹੰਤ ਪੁਜਾਰੀ ਜੀ ਨਾਲ ਗੱਲ ਕਰਵਾਵਾਂਗੇ। ਮਹਾਮਾਈ ਦੇ ਸਰੂਪ ਦੇ ਦਰਸ਼ਨ ਕਰੋ, ਨਿਹਾਲ ਹੋ ਜਾਓਗੇ। ਇਸ ਦਰਬਾਰ ਤੇ ਭਗਤਾਂ ਦੀਆਂ ਹਰ ਮਨੋਕਾਮਨਾ ਪੂਰਨ ਹੁੰਦੀਆਂ ਨੇ। ਸਾਲ ਦੇ ਵਿੱਚ ਇਸ ਸਥਾਨ ਤੇ ਦੋ ਵਾਰ ਮੇਲਾ ਲੱਗਦਾ ਹੈ।
ਆ ਜੋ ਤੁਹਾਨੂੰ ਅਸੀਂ ਅਖੰਡ ਜੋਤ ਦਿਖਾ ਰਹੇ ਹਾਂ, ਇਹ ਬਹੁਤ ਹੀ ਬਹੁਤ ਸਾਲਾਂ ਤੋਂ ਇਸ ਤਰ੍ਹਾਂ ਹੀ ਮਹਾਮਾਈ ਦੇ ਦਰਬਾਰ ਤੇ ਅਖੰਡ ਜੋਤ ਚੱਲ ਰਹੀ ਹੈ। ਜਿਹੜੀ ਅਖੰਡ ਜੋਤ ਦੇ ਉੱਪਰ ਜੋਤ ਪਈ ਹੈ, ਇਹ ਜਦੋਂ ਮੰਦਿਰ ਸਥਾਪਨਾ ਹੋਈ ਸੀ, ਇਹ ਉਸ ਸਮੇਂ ਦੀ ਜੋਤ ਹੈ, ਉਸ ਦੇ ਵੀ ਤੁਹਾਨੂੰ ਦਰਸ਼ਨ ਕਰਵਾ ਰਹੇ ਆ। ਮਹਾਮਾਈ ਦੇ ਦਰਬਾਰ ਦੇ ਜੋ ਨਾਲ ਸਿੰਘਾਸਨ ਲੱਗਿਆ ਹੋਇਆ ਹੈ, ਤੁਹਾਨੂੰ ਅਸੀਂ ਮਹਾਮਾਈ ਦੇ ਸਿੰਘਾਸਨ ਦੇ ਵੀ ਦਰਸ਼ਨ ਕਰਵਾ ਰਹੇ ਹਾਂ। ਮਹਾ ਮਾਤਾ ਰਾਣੀ ਸਭ ਭਗਤਾਂ ਦੀਆਂ ਮਨੋਕਾਮਨਾ ਪੂਰਨ ਕਰੇ। ਜੈ ਮਾਤਾ ਦੀ।
ਜੈ ਮਾਤਾ ਦੀ।
ਮੰਦਿਰ ਦੇ ਸੱਜੇ ਹੱਥ ਸ਼ਿਵ ਭੋਲੇ ਜੀ ਦਾ ਮੰਦਿਰ ਬਣਿਆ ਹੋਇਆ ਹੈ। ਸ਼ਿਵਲਿੰਗ ਤੇ ਜੋ ਵੀ ਭਗਤ ਆਉਂਦੇ ਨੇ ਇੱਥੇ ਮੰਦਿਰ ਤੇ ਮੱਥਾ ਟੇਕਣ, ਉਹ ਸ਼ਿਵਲਿੰਗ ਤੇ ਗੰਗਾ ਜਲ ਚੜਾ ਕੇ ਜਾਂਦੇ ਨੇ ਅਤੇ ਆਪਣੇ ਮਨ ਦੀਆਂ ਮੁਰਾਦਾਂ ਪੂਰੀਆਂ ਕਰਕੇ ਜਾਂਦੇ ਨੇ। ਭੋਲੇਨਾਥ ਜੀ, ਤੁਹਾਡੀ ਸਦਾ ਹੀ ਜੈ। ਤਪ ਸਥਾਨ ਸਮਾਧਾਂ ਬਣੀਆਂ ਪਈਆਂ ਨੇ, ਇਸ ਦਾ ਵੀ ਬਹੁਤ ਵੱਡਾ ਇਤਿਹਾਸ ਹੈ। ਸ਼੍ਰੀ ਬੀਬੀ ਲਾਲੀ ਦੇਵੀ ਜੀ ਤਪ ਸਥਾਨ, ਸ਼੍ਰੀ ਬਿਸ਼ਨਾ ਰਾਮ ਬ੍ਰਹਮਚਾਰੀ ਜੀ। ਤੁਹਾਨੂੰ ਅਸੀਂ ਅੰਦਰ ਸਮਾਧਾਂ ਦੇ ਵੀ ਦਰਸ਼ਨ ਕਰਾਵਾਂਗੇ। ਅੱਜ ਜੋ ਤੁਹਾਨੂੰ ਅਸੀਂ ਮੰਦਿਰ ਦੇ ਨਾਲ ਖੱਬੇ ਹੱਥ ਸਮਾਧਾਂ ਬਣੀਆਂ ਹੋਈਆਂ ਨੇ, ਇਹ ਬਹੁਤ ਹੀ ਦਹਾਕੇ ਪਹਿਲਾਂ ਇਸ ਦਾ ਇਤਿਹਾਸ ਹੈ ਮੰਦਿਰ ਦਾ। ਤੇ ਸਮਾਧਾਂ ਦੇ ਦਰਸ਼ਨ ਕਰੋ। ਤੁਹਾਨੂੰ ਅਸੀਂ ਤਲਾਈ ਦੇ ਵੀ ਦਰਸ਼ਨ ਕਰਵਾਵਾਂਗੇ ਤੇ ਤੁਹਾਨੂੰ ਸਾਰਾ ਅਸੀਂ ਇਤਿਹਾਸ ਸ੍ਰੀ ਦੁਰਗਾ ਮੰਦਿਰ ਦਾ ਦੱਸਾਂਗੇ। ਸ੍ਰੀ ਦੁਰਗਾ ਮੰਦਿਰ ਹੰਡਿਆਇਆ ਬਿਲਕੁਲ ਨਾਲ ਤਲਾਈ ਬਣੀ ਹੋਈ ਹੈ, ਜਿੱਥੇ ਸ਼ਰਧਾਲੂਆਂ ਵੱਲੋਂ ਅਤੇ ਮਿੱਟੀ ਕੱਢੀ ਜਾਂਦੀ ਹੈ। ਤੁਹਾਨੂੰ ਅਸੀਂ ਸ੍ਰੀ ਦੁਰਗਾ ਮੰਦਿਰ ਹੰਡਿਆਇਆ ਦੇ ਅਸੀਂ ਪਿਛਲੇ ਪਾਸੇ ਮੰਦਿਰ ਤੇ ਪਹੁੰਚ ਚੁੱਕੇ ਹਾਂ, ਜਿੱਥੇ ਪਹਿਲਾਂ ਬਹੁਤ ਮਲ੍ਹੇ ਹੁੰਦੇ ਸੀ। ਆ ਤੁਹਾਨੂੰ ਅਸੀਂ ਉਹਨਾਂ ਦਾ ਵਿਊ ਦਿਖਾ ਰਹੇ ਹਾਂ, ਜੋ ਮਾਤਾ ਦੇ ਮੰਦਿਰ ਦੇ ਪਿੱਛੇ ਬਿਲਕੁਲ ਕਰੀਰ ਲੱਗੇ ਹੋਏ ਨੇ, ਅੱਜ ਵੀ ਉਸੇ ਤਰ੍ਹਾਂ ਖੜ੍ਹੇ ਨੇ। ਭਾਵੇਂ ਪਹਿਲਾਂ ਇਸ ਮੰਦਿਰ ਦੇ ਵਿੱਚ ਮਲ੍ਹੇ ਬਹੁਤ ਜ਼ਿਆਦਾ ਹੁੰਦੇ ਸੀ, ਪਰ ਸ਼ਰਧਾਲੂਆਂ ਦਾ ਆਉਣਾ ਜਾਣਾ ਅਤੇ ਮੰਦਿਰ ਨੂੰ ਨਵੀਂ ਦਿੱਖ ਦੇਣਾ, ਇਸ ਕਰਕੇ ਪੁਰਾਣਾ ਸੱਭਿਆਚਾਰ ਵਿਰਸਾ ਉਹ ਮੰਦਿਰ ਦੇ ਗੱਦੀ ਨਸ਼ੀਨਾਂ ਵੱਲੋਂ ਸੰਭਾਲ ਕੇ ਰੱਖਿਆ ਹੋਇਆ ਹੈ। ਆ ਤੁਹਾਨੂੰ ਅਸੀਂ ਪਿੱਪਲ ਬੋਹੜ ਦੇ ਦਰਖਤ ਵੀ ਦਿਖਾ ਰਹੇ ਹਾਂ, ਜੋ ਬਹੁਤ ਹੀ ਪੁਰਾਣੇ ਹਨ। ਸਾਡੇ ਖਿਆਲ ਮੁਤਾਬਕ ਇਹ ਜੋ ਪਿੱਪਲ ਅਤੇ ਬੋਹੜ ਦੇ ਦਰਖਤ ਮੰਦਿਰ ਦੇ ਆਲੇ ਦੁਆਲੇ ਲੱਗੇ ਹੋਏ ਹਨ, ਇਹਨਾਂ ਦੀ ਉਮਰ ਸਾਡੇ ਹਿਸਾਬ ਨਾਲ 150-200 ਸਾਲ ਹੋਵੇਗੀ, ਜੋ ਉਸੇ ਤਰ੍ਹਾਂ ਹੀ ਅੱਜ ਮੰਦਿਰ ਵਿੱਚ ਖੜੇ ਨੇ।
ਮਹਾਮਾਈ ਦੇ ਨਵਰਾਤਿਆਂ ਨੂੰ ਲੈ ਕੇ ਮੰਦਰਾਂ ਵਿੱਚ ਭਗਤਾਂ ਦਾ ਲਗਾਤਾਰ ਆਉਣਾ ਜਾਣਾ ਹੈ। ਮੰਦਿਰ ਦੇ ਮੁੱਖ ਦਵਾਰ ਤੇ ਦੁਕਾਨਾਂ ਲੱਗੀਆਂ ਹੋਈਆਂ ਨੇ, ਜਿੱਥੋਂ ਸ਼ਰਧਾਲੂ ਮਾਤਾ ਦੀ ਚੁੰਨਰੀ, ਖੰਮਣੀ, ਚੂੜੀਆਂ ਅਤੇ ਪ੍ਰਸ਼ਾਦ ਲੈ ਕੇ ਮਾਤਾ ਦੇ ਅਰਪਣ ਕਰਦੇ ਨੇ। ਇਹ ਮੇਰੇ ਵੀਰ ਜੋ ਬੈਠੇ ਨੇ, 10 ਤਰੀਕ ਨੂੰ ਮਾਤਾ ਦੇ ਦਰਬਾਰ ਤੇ ਬਹੁਤ ਭਾਰੀ ਮੇਲਾ ਲੱਗੇਗਾ। ਹਾਂਜੀ, ਤੁਸੀਂ ਕਿਹੜੀ ਜਗ੍ਹਾ ਤੋਂ ਜੀ?
ਇੱਥੋਂ ਹੀ, ਹੰਡਿਆਏ ਤੋਂ ਹੀ।
ਹੰਡਿਆਏ ਤੋਂ ਹੀ ਹੋ। ਕਿੰਨਾ ਚਿਰ ਹੋ ਗਿਆ ਤੁਹਾਨੂੰ ਇੱਥੇ ਦੁਕਾਨ ਲਾਉਂਦਿਆਂ ਨੂੰ ਇਹ?
ਮੈਨੂੰ ਹੋ ਗਏ 20 ਸਾਲ ਹੋ ਗਏ।
ਹਾਂਜੀ?
20 ਸਾਲ।
20 ਸਾਲ ਹੋ ਗਏ। ਆਏ ਨਰਾਤਿਆਂ 'ਚ ਤੁਸੀਂ ਇੱਥੇ ਹੀ ਦੁਕਾਨ ਲਾਉਂਦੇ ਹੋ?
ਹਾਂਜੀ, ਇੱਥੇ ਲਾਉਂਦੇ।
ਕਿੰਨਾ ਕੁ ਮੇਲਾ ਭਰਦਾ ਜੀ?
ਬਹੁਤ ਜ਼ਿਆਦਾ ਮੇਲਾ ਭਰਦਾ।
ਕਿਹੜੇ ਦਿਨ ਮੇਲਾ ਭਰਦਾ ਇਹ?
ਇਹ ਨਰਾਤਿਆਂ ਦੇ ਭਰਦਾ ਜੀ।
ਹਾਂ, ਨਰਾਤਿਆਂ 'ਚ। ਸੱਤੇ ਵਾਲੇ ਦਿਨ। ਠੀਕ ਹੈ। ਤੁਹਾਨੂੰ ਅਸੀਂ ਹੋਰ ਮੇਰੀਆਂ ਭੈਣਾਂ ਵੱਲੋਂ ਦੁਕਾਨਾਂ ਲਾਈਆਂ ਗਈਆਂ ਨੇ, ਕਿਉਂਕਿ ਨਵਰਾਤਿਆਂ ਦੇ ਵਿੱਚ ਮਹਾਮਾਈ ਦੇ ਦਰਬਾਰ ਤੇ ਮੰਦਰਾਂ ਵਿੱਚ ਭਗਤਾਂ ਦਾ ਤਾਂਤਾ ਲੱਗਿਆ ਰਹਿੰਦਾ ਹੈ। ਸ਼ਰਧਾਲੂ ਦੁਕਾਨਾਂ ਤੋਂ ਮਹਾਮਾਈ ਲਈ ਚੁਨਰੀਆਂ, ਨਾਰੀਅਲ, ਪ੍ਰਸ਼ਾਦ, ਚੂੜੀਆਂ, ਮਾਤਾ ਦਾ ਸ਼ਿੰਗਾਰ ਲੈ ਕੇ ਮਾਤਾ ਨੂੰ ਨਤਮਸਤਕ ਕਰਦੇ ਨੇ।
ਸ਼੍ਰੀ ਦੁਰਗਾ ਮੰਦਿਰ ਹੰਡਿਆਇਆ, ਜੋ ਬਰਨਾਲਾ ਜ਼ਿਲ੍ਹੇ ਦੇ ਵਿੱਚ ਸਥਿਤ ਹੈ, ਗੱਦੀ ਨਸ਼ੀਨ ਮੁੱਖ ਸੇਵਾਦਾਰ ਬਾਬਾ ਕੇਵਲ ਕ੍ਰਿਸ਼ਨ ਜੀ ਅਤੇ ਪੁਜਾਰੀ ਬਾਬਾ ਬਲਦੇਵ ਕ੍ਰਿਸ਼ਨ ਜੀ, ਜੋ ਇਸ ਮੰਦਿਰ ਦੀ ਸਾਂਭ ਸੰਭਾਲ ਕਰਦੇ ਨੇ, ਇਸ ਮੰਦਿਰ ਦੇ ਗੱਦੀ ਨਸ਼ੀਨ ਨੇ। ਅਸੀਂ ਤੁਹਾਡੀ ਇਹਨਾਂ ਨਾਲ ਵੀ ਗੱਲ ਕਰਵਾਵਾਂਗੇ, ਜੋ ਸਾਰੇ ਇਤਿਹਾਸ ਬਾਰੇ ਤੁਹਾਨੂੰ ਦੱਸਣਗੇ। ਜੈ ਮਾਤਾ ਦੀ।
ਸਾਰੇ ਭਗਤਾਂ ਨੂੰ ਜੈ ਮਾਤਾ ਦੀ। ਇੱਥੇ ਹਰ 6 ਮਹੀਨਿਆਂ ਤੋਂ ਮਹਾਮਾਈ ਦੇ ਨਵਰਾਤਿਆਂ ਤੋਂ, ਪਹਿਲੇ ਨਰਾਤੇ ਤੋਂ ਨੌਮੀ ਤੱਕਰ ਜੋਤਾਂ ਜਗਦੀਆਂ ਅਤੇ ਮੇਲਾ ਲੱਗਦਾ ਇਹ ਸੱਤੇ ਦਾ। ਇਸ ਵਾਰ 10 ਤਰੀਕ ਦਾ ਮੇਲਾ ਹੈ ਤੇ ਮਹਾਮਾਈ ਦੇ ਨਵਰਾਤਿਆਂ ਦੇ ਵਿੱਚ ਸੁਬਾਹ ਸ਼ਾਮ ਜੋਤਾਂ ਜਗਾਉਣ ਆਉਂਦੇ ਆ ਦੂਰੋਂ ਦੂਰੋਂ ਭਗਤ। ਤੇ ਬਾਕੀ ਸਮਾਧਾਂ ਬਣੀਆਂ ਹੋਈਆਂ ਜੀ ਇੱਥੇ ਮਹਾਮਾਈ ਦੇ। ਬੀਬੀ ਲਾਲੀ ਜੀ ਤੇ ਬਾਬਾ ਬਿਸ਼ਨ ਰਾਮ ਜੀ ਦੋਨੇ ਭੈਣ ਭਰਾ ਸੀਗੇ। ਉਹਨਾਂ ਨੇ ਸ਼ਾਦੀ ਨਹੀਂ ਸੀ ਕਰਵਾਈ। ਉਹਨਾਂ ਨੇ ਜੀ 51 ਸਾਲ ਇੱਥੇ ਨੰਗੇ ਪੈਰੀਂ ਆ ਕੇ ਜਾਣੀ ਸੇਵਾ ਕਰਦੇ ਰਹੇ ਨੇ। ਉਦੋਂ ਝਾੜ ਮਲਈ ਹੁੰਦੇ ਸੀ। 200-250 ਸਾਲ ਪੁਰਾਣੀ ਗੱਲ ਹੈ ਜੀ ਇਹ। ਤੇ ਉਸ ਤੋਂ ਬਾਅਦ ਜੀ ਉੱਥੇ ਆਕਾਸ਼ਬਾਣੀ ਹੋਈ ਵੀ ਇੱਥੇ ਮਹਾਮਾਈ ਦੇ ਮੰਦਿਰ ਦੇ ਵਿੱਚ ਭਾਈ ਮੇਲਾ ਲੱਗਿਆ ਕਰੂ। ਉਸ ਤੋਂ ਬਾਅਦ ਜੀ ਅੱਜ ਹੋਰ ਕੱਲ੍ਹ ਹੋਰ, ਸਭ ਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਮਹਾਮਾਈ ਦੇ ਨਵਰਾਤਿਆਂ ਦੇ ਵਿੱਚ। ਊਂ ਵੀ ਬਹੁਤ ਦੂਰੋਂ ਦੂਰੋਂ ਸੰਗਤ ਆਉਂਦੀ ਹੈ ਤੇ ਸਾਰਿਆਂ ਦੀ ਬਹੁਤ ਵਧੀਆ ਮਨੋਕਾਮਨਾ ਪੂਰੀ ਹੁੰਦੀ ਹੈ ਜੀ। ਜੈ ਮਾਤਾ ਦੀ।